ਟਕਰਾਹਟ ਬਣੀ ਆਪਸ 'ਚ ਪੰਜਾਬ ਤੇ ਹਰਿਆਣੇ ਦੇ ਅੰਦਰ, ਮੈਂ ਸਮਝਦਾ ਉਹ ਨਹੀਂ ਬਣਨੀ ਚਾਹੀਦੀ ਸੀ। ਗੱਲਬਾਤ ਦੇ ਜ਼ਰੀਏ ਉਹ ਮਸਲਾ ਹੱਲ ਉੱਥੇ ਹੋ ਸਕਦਾ ਸੀਗਾ। ਆਹ ਜਿਹੜਾ ਹੈ, ਅਜੇ ਵੀ ਮੈਂ ਕਿਹਾ ਵੀ ਇੱਕ ਪਾਸੇ ਬੀਬੀਐਮਬੀ ਦੇ ਆਫਿਸਿਸ ਬਦਲੇ ਜਾ ਰਹੇ, ਗਲਤ ਹੈ। ਇੱਥੇ ਤਾਲੇ ਲਾਣੇ ਪੈ ਰਹੇ ਹੈ, ਪੁਲਿਸ ਲਾਣੀ ਪੈ ਰਹੀ ਹੈ, ਉਹ ਗਲਤ ਹੈ। ਤਰੀਕੇ ਗਲਤ ਹੈ ਸਭ। ਆ ਮੈਚੁਰ ਇੱਕ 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 ਸੂਝ ਇੱਕ ਸੂਝਵਾਨ ਮੈਚੁਰ ਲੀਡਰਸ਼ਿਪ ਦੀ ਮੈਂ ਸਮਝਦਾ ਇੱਥੇ ਬੜੀ ਲੋੜ ਹੈ।
ਜਾਖੜ ਸਾਹਿਬ, ਜੋ ਹਾਲਾਤ ਜਿਵੇਂ ਪੈਦਾ ਹੋਏ ਆ, ਉਹ ਕਹਿੰਦੇ ਕਿ ਕੇਂਦਰ ਦੀ ਫੋਰਸ ਵਧਾਈ ਜਾ ਸਕਦੀ ਹੈ, ਸਥਿਤੀ ਹੋਰ ਖਰਾਬ ਹੋ ਜਾਏਗੀ।
ਆ ਟੋਟਲੀ ਅਵੋਇਡੇਬਲ ਸਿਚੁਏਸ਼ਨ ਸੀਗੀ ਜਿਹਨੂੰ ਐਡਾ ਵੱਡਾ ਪਹਾੜ ਬਣਾ ਦਿੱਤਾ ਗਿਆ। ਇਸ ਕਰਕੇ ਮੈਂ ਅਪੀਲ ਕੀਤੀ ਸੀ ਸਾਰਿਆਂ ਨੂੰ ਤੇ ਮ- ਖਾਸ ਤੌਰ ਤੇ ਮੁੱਖ ਮੰਤਰੀ ਨੂੰ ਵੀ ਇਹਦੇ ਤੇ ਮਿੱਟੀ ਪਾਈਏ ਤੇ ਬਾਹਲਾ ਕੋਈ ਮਸਲਾ ਹੈ ਤੇ ਪ੍ਰਧਾਨ ਮੰਤਰੀ ਕੋਲ ਆਪਾਂ ਚੱਲ ਕੇ ਜਾ ਕੇ ਨਿਬੇੜੀਏ, ਕਿਉਂਕਿ ਇੱਕ ਪਾਸੇ ਦੁਸ਼ਮਣ ਮੁਲਕ ਸਾਹਮਣੇ ਖੜਾ ਹੈ, ਉਹ ਪਹਿਲਾਂ ਧਰਮਾਂ ਦੇ ਅੰਦਰ ਦੋ ਫਾੜ ਕਰਨ ਨੂੰ ਫਿਰਦਾ, ਫਿਰ ਪੰਜਾਬ ਹਰਿਆਣੇ ਦੇ ਅੰਦਰ ਤੁਸੀਂ ਐਵੇਂ ਬਿਨਾਂ ਮਤਲਬ ਦਾ ਟਕਰਾਅ ਪੈਦਾ ਕਰ ਦਿਓਗੇ, ਜੋ ਟੋਟਲੀ ਨਾਨ ਐਗਜ਼ਿਸਟੈਂਸ ਇਸ਼ੂ ਹੈ। ਉਹਨਾਂ ਨੇ ਮੰਨ ਲਈ, ਉਹਦੀ ਫਾਰਮੈਲਿਟੀ ਕਿਸ ਤਰੀਕੇ ਨਾਲ ਹੋਊਗਾ, ਕਦੋਂ ਹੋਊਗਾ, ਉਹ ਉਹਨਾਂ ਨੇ ਫੈਸਲਾ ਕਰਨਾ ਹੈ। ਪਰ ਮੈਂ ਸਮਝਦਾ ਪੰਜਾਬ ਦੇ ਕੋਲ ਅਦਰਵਾਈਜ਼ ਜਿਹੜੇ ਬ੍ਰੌਡਰ ਇਸ਼ੂਜ਼ ਹੈ, ਟਰਮੀਨੇਸ਼ਨ ਆਫ ਵਾਟਰ ਐਗਰੀਮੈਂਟ ਨੂੰ ਲੈ ਲਓ ਜਾਂ ਚਾਹੇ ਲੋਂਗੋਵਾਲ, ਰਾਜੀਵ ਲੋਂਗੋਵਾਲ ਐਗਰੀਮੈਂਟ ਸੀ ਜਾਂ ਉਸ ਤੋਂ ਪਹਿਲਾਂ ਜਦੋਂ ਬੰਟਵਾਰਾ ਹੋਇਆ ਪਾਣੀਆਂ ਦਾ, ਉਹ ਪੰਜਾਬ ਕੋਲ ਕਿਸੇ ਨੂੰ ਦੇਣ ਲੈਣ ਨੂੰ ਪਾਣੀ ਹੈ ਨਹੀਂ। ਪਰ ਆਹ ਜਿਹੜਾ ਅੱਠ ਹਜ਼ਾਰ ਕਿਊਸਿਕ ਦਾ ਮਸਲਾ ਹੈ, ਇਸ ਨਾਰਮਲ ਪ੍ਰੈਕਟਿਸ ਇਸ ਸੀਜ਼ਨ ਦੇ ਅੰਦਰ ਜਦੋਂ ਐਨ ਪਾਣੀ ਆਪਾਂ ਉਡੀਕੀ ਜਾਂਦੇ ਹਾਂ। ਰਾਤ ਵੀ ਜਿਹੜੀ ਬਰਸਾਤ ਹੋਈ ਹੈ, ਉਹ ਵੀ ਮੈਂ ਤੁਹਾਨੂੰ ਦੱਸਦਾ, ਉਹਦੇ ਨਾਲ ਹੀ ਭਾਖੜਾ ਦੇ ਅੰਦਰ ਅੱਧਾ ਫੁੱਟ ਪਾਣੀ ਲੈਵਲ ਰਾਤ ਨੂੰ ਹੀ ਵਧ ਗਿਆ ਸਾਹਿਬ। ਜਿਸ ਤਰ੍ਹਾਂ ਪਾਣੀ ਆ ਜਾਊਗਾ, ਹਰਿਆਣਾ ਕਹਿ ਰਿਹਾ ਸਾਡੇ ਤੋਂ ਬਾਅਦ ਚ ਸਾਡੇ ਤੋਂ ਹਿੱਸਾ ਸਾਡੇ ਤੋਂ ਲੈ ਲਿਓ, ਸਾਨੂੰ ਅੱਜ ਪਾਣੀ ਦੀ ਲੋੜ ਹੈ, ਕਿਉਂਕਿ ਅੱਜ ਪੰਜਾਬ ਦੇ ਅੰਦਰ ਕਿਤੇ ਵੀ ਬਿਜਾਂਤ ਨਹੀਂ ਹੋ ਰਹੀ। ਜੇ ਕਿਤੇ ਹੋ ਰਹੀ ਹੈ, ਸਾਡੇ ਵਾਲੇ ਇਲਾਕੇ ਨੂੰ, ਉੱਥੇ ਐਨ ਸਿਰੇ 'ਚ ਬੈਠੇ ਆ, ਨਰਮਾ ਅਸੀਂ ਬੀਜਦੇ ਆ, ਸਾਡੇ ਕੋਲ ਤਾਂ ਝੋਨਾ ਹੈ ਹੀ ਨਹੀਂ। ਸਾਨੂੰ ਲੋੜ ਹੈ ਸਰ। ਨਾ ਤਾਂ ਅੱਜ ਪੰਜਾਬ ਦੀ ਕੋਈ ਜ਼ਿਆਦਾ ਡਿਮਾਂਡ ਹੈ ਪਾਣੀ ਦੀ, ਤੇ ਉੱਥੇ ਜੇ ਪਾਣੀ ਹੈ ਆਪਣੇ ਕੋਲ ਦੇ ਸਕਦੇ ਆ ਤੇ ਬਾਅਦ 'ਚ ਆਪਾਂ ਉਹਨਾਂ ਤੋਂ ਲੈ ਸਕਦੇ ਆ, ਤੇ ਉਹਨੂੰ ਕਿਉਂ ਆਪਾਂ ਆਪਸ ਵਿੱਚ ਸਿੰਗ ਫਸਾਈਏ? ਮੇਰੀ ਆਹ ਬੇਨਤੀ ਹੈ, ਉਹਨਾਂ ਨੇ ਮੰਨ ਲਿਆ।
ਜਾਖੜ ਸਾਹਿਬ ਜਾਖੜ ਸਾਹਿਬ ਤੁਸੀਂ tail and ਤੇ ਬੈਠੇ ਹੋ, ਜੇ ਇਹ ਜਿਸ ਤਰ੍ਹਾਂ ਹਰਿਆਣਾ ਕਹਿ ਰਿਹਾ ਕਿ ਸਾਨੂੰ ਇੰਨਾ ਪਾਣੀ ਚਾਹੀਦਾ, ਇਹਦਾ ਸਿੱਧੇ ਤੌਰ ਤੇ ਪੰਜਾਬ ਤੇ ਕਿੰਨਾ ਕੁ ਪ੍ਰਭਾਵ ਪੈਂਦਾ?
ਸੋ that ਦੇਖੋ, ਅੱਠ ਦਿਨਾਂ ਵਾਸਤੇ ਹੈ ਸਾਹਿਬ, ਬਹੁਤ ਇਸ ਵਿਸ਼ ਸਾਰੇ ਜਦੋਂ ਪਾਣੀ ਦਾ ਨਾਂ ਆ ਜਾਂਦਾ, ਆਪਾਂ ਪਾਣੀਆਂ ਦੇ ਟੋਟਲ ਇਸ਼ੂ ਨੂੰ ਲੈ ਕੇ ਬਹਿ ਜਾਂਦੇ ਆ। ਆਹ ਮਸਲਾ ਸਿਰਫ ਅੱਠ ਦਿਨ ਵਾਸਤੇ ਉਹਨਾਂ ਨੇ ਅੱਠ ਹਜ਼ਾਰ ਕਿਊਸਿਕ ਪਾਣੀ ਮੰਗਿਆ ਸੀਗਾ, ਚਾਰ ਹਜ਼ਾਰ ਦੇਣ ਨੂੰ।
ਟੈਕਨੀਕਲੀ ਪੰਜਾਬ ਨੂੰ ਕਿੰਨਾ ਪ੍ਰਭਾਵਿਤ ਕਰਦਾ?
ਦੇਖੋ, ਜਦੋਂ ਚਾਰ ਹਜ਼ਾਰ ਦਿੱਤਾ ਭਗਵੰਤ ਮਾਨ ਜੀ ਨੇ, ਕਿਸੇ ਨੇ ਉਂਗਲ ਨਹੀਂ ਉਠਾਈ ਵੀ ਤੁਸੀਂ ਪੰਜਾਬ ਦਾ ਹਿੱਸਾ ਉਹਨਾਂ ਨੂੰ ਦੇਈ ਜਾਂਦੇ ਹੋ, ਨਹੀਂ ਤਾਂ ਆਪੋਜੀਸ਼ਨ ਵਾਲੇ ਅਸੀਂ ਖਾਟ ਖੜੀ ਕਰ ਦੇਣੀ ਸੀ। ਹਰ ਸਾਲ ਹੁੰਦਾ, ਕੋਈ ਕਦੇ ਰਾਜਸਥਾਨ ਦਾ ਜ਼ਿਆਦਾ ਇਸਤੇਮਾਲ ਕਰ ਜਾਂਦਾ, ਕਦੇ ਹਰਿਆਣਾ ਕਰ ਜਾਂਦਾ, ਉਹਨਾਂ ਦੇ ਰਿਕਾਰਡ ਮੁਤਾਬਕ ਕਦੇ ਪੰਜਾਬ ਵਾਲੇ ਜ਼ਿਆਦਾ ਇਸ ਸੀਜ਼ਨ 'ਚ ਇਸਤੇਮਾਲ ਕਰ ਜਾਂਦੇ ਆ। ਤਾਂ ਆਹ ਕੋਈ ਐਡਾ ਮਸਲਾ ਹੈ ਨਹੀਂ। ਪਾਣੀਆਂ ਦੇ ਮੁੱਦੇ ਜਿਹੜੇ ਪੁਰਾਣੇ ਸਾਡੇ ਲੈਗੇਸੀ ਇਸ਼ੂਜ਼ ਆ, ਉਹ ਖੜੇ ਆ ਸਾਹਿਬ। ਆਹ ਸਿਰਫ ਅੱਠ ਦਿਨਾਂ ਦੇ ਪਾਣੀ ਦਾ ਮਸਲਾ ਸੀਗਾ ਜਿਹਦਾ ਬਾਤ ਦਾ ਬਤੰਗੜ ਬਣਾ ਦਿੱਤਾ ਗਿਆ। ਅਵੋਇਡੇਬਲ, ਟੋਟਲੀ ਅਨਨੈਸੈਸਰੀ, ਇਮੈਚੁਰ ਤਰੀਕੇ ਨਾਲ ਹੈਂਡਲ ਹੋਇਆ, ਇਹਦੇ ਕਰਕੇ
ਤੁਹਾਨੂੰ ਲੱਗਦਾ ਹੈ ਕਿ ਗੱਲਬਾਤ ਰਾਹੀਂ ਮਸਲਾ ਹੱਲ ਹੋ ਜਾਏਗਾ ਜਿਸ ਤਰ੍ਹਾਂ ਦੇ ਹੁਣ ਹਾਲਾਤ ਨੇ?
ਹੋਣਾ ਚਾਹੀਦਾ ਸਾਹਿਬ। ਮੇਰੀ ਇੱਛਾ, ਦਿਲੀ ਇੱਛਾ ਹੈ ਤੇ ਮੈਂ ਸਮਝਦਾ ਹੋ ਵੀ ਜਾਊਗਾ, ਕਿਉਂ ਨਹੀਂ ਹੋ ਸਕਦਾ ਸਰ।
Sir, Punjab sir.
ਤਾਂ